ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਵਾਂਗੇ ਸੂਈ ਸਵਾਈ, ਤੇ ਬਾਕੀ ਗੱਲਬਾਤ ਕਰਦੇ ਹਾਂ ਵੀਰ ਜੀ ਹੁਣਾਂ ਨਾਲ। ਇਹ ਆ ਵੀ ਜਿਹੜੀਆਂ ਸੂਈਆਂ ਵਾ ਉਹਨਾਂ ਦੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜੀਆਂ ਗੱਭਣਾਂ ਵਾ ਉਹ ਪਾਸ ਕਰਕੇ ਖੜੋ, ਤੇ ਬਾਕੀ ਵੀਡੀਓ ਪੂਰੀ ਜ਼ਰੂਰ ਵੇਖਿਓ।
ਆਹ ਲੈ ਮੈਂ ਠੀਕ ਆ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ, ਤੁਸੀਂ ਸੁਣਾਓ ਆਪਣੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਫਿਰ।
ਹਾਂਜੀ ਹਾਂਜੀ। ਨਾਮ ਆਪਣਾ ਉੱਤਮ ਸਿੰਘ ਜੀ, ਸਨ of Gurdev Singh ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ।
ਫੋਨ ਨੰਬਰ 98554 76701, ਦੂਸਰਾ ਨੰਬਰ 98142 56054 ਵੀਰ ਜੀ।
ਤੇ ਫੋਨ? ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਵੀਡੀਓ ਪੂਰੀ ਵੇਖਣਾ ਨਾ।
ਅੱਜ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਵੀਡੀਓ ਪੂਰੀ ਜ਼ਰੂਰ ਵੇਖੇ ਹਰ ਕੋਈ।
ਅੱਜ ਇੱਕ ਵੱਖਰੀ ਜੀ ਆਫਰ ਲੱਗਣੀ।
ਵੱਖਰੀ ਆਫਰ ਲਾ ਦੇਣੀ ਹੈ ਤੇ ਫੋਨ ਵੀ ਆਪਣਾ ਚਾਲੂ ਰੱਖੇ।
ਅੱਛਾ।
ਜਿਹਦਾ ਵੀ ਪਹਿਲਾ ਫੋਨ ਆ ਗਿਆ ਤੇ ਉਹਨੂੰ ਸਕੀਮ ਹੀ ਮਿਲ ਜਾਣੀ ਆ।
ਉਹਦੇ ਅੰਦਰ। ਅੱਛਾ।
ਸਕੀਮ ਇਹੋ ਜਿਹੀ ਵੀ ਉਹਨੂੰ ਛੱਡਣੀ ਨਹੀਂ ਹੈਗੀ ਜਿਹਦਾ ਫੋਨ ਆ ਗਿਆ। ਤੇ ਦੂਸਰਾ ਭਾਵੇਂ ਮੁੜ ਕੇ 25,000, 30,000, 35,000 ਹੀ ਵਾਧਾ ਦੇ, ਫਿਰ ਅਸੀਂ ਹਾਂ ਨਹੀਂ ਕਰ ਸਕਦੇ, ਕਿਉਂਕਿ ਜਿਹਨੂੰ ਹਾਂ ਹੋ ਗਈ ਇਹ ਫਿਰ ਚੀਜ਼ ਉਹਦੀ ਹੋ ਜਾਣੀ ਆ।
ਠੀਕ ਆ। ਠੀਕ ਆ।
ਇਹ
ਤੇ ਪਿਛਲੀ ਵਾਰੀ ਉਹ ਮੱਝਾਂ ਵੇਚੀਆਂ ਸੀ ਜਿਹੜੀਆਂ ਉਦੋਂ ਛਡਾਈਆਂ ਸੀ ਉਧਰ?
ਮੈਂ ਨਾ ਉਹ ਮੱਝਾਂ ਇੱਥੇ ਨਫਾ ਲਾ ਗਿਆ ਬੰਦਾ 20,000 ਰੁਪਈਆ ਜੀ ਮੁੜ ਕੇ ਇੱਥੇ ਹੀ ਸਾਡੇ ਕਿਲੇ ਦੇ।
ਅੱਛਾ।
ਤੇ ਅੱਜ ਵੀ ਇਦਾਂ ਦਾ ਹੀ ਆਫਰ ਆ ਵੀ 25,000 ਰੁਪਈਏ ਦੇ ਆਫਰ ਆ। ਇਹ ਵੇਖੋ ਨਾ ਕਿਹਦੀ ਕਿਸਮਤ 'ਚ ਹੁੰਦਾ ਜੇ।
ਅੱਛਾ।
ਬਾਕੀ ਆਪਣੇ ਕੋਲ ਅੱਜ ਵੀ ਸੂਏ ਸਵਾਏ ਡੰਗਰ ਆ ਸਾਰੇ, ਤਸੱਲੀ ਕਰਕੇ ਆਪਣੀ ਫੇਰ ਕੋਈ ਖੜੇ।
ਠੀਕ ਹੈ। ਠੀਕ ਹੈ। ਤਸੱਲੀ ਕਰਕੇ ਖੜੇ ਹੈ ਨਾ।
ਹਾਂਜੀ, ਵੀਡੀਓ ਜ਼ਰੂਰ ਵੇਖੇ ਸਾਰੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਹੁਣੇ ਸੂਈ ਆ, ਇੱਥੇ ਹੀ ਕਰ ਲਈਏ।
ਹਾਂਜੀ ਹਾਂਜੀ, ਅੱਜ ਇਹ ਪ੍ਰੋਪਰ ਹੋਣੇ ਪਾਤੇ, ਘੰਟਾ ਕੀ ਸੂਈ ਹੋਇਆ।
ਜੇਰ ਵੀ ਅਜੇ ਹੁਣੇ ਪਾਈ ਆ ਇਹਨੇ? ਤਾਜੀ ਸੂਈ ਆ। ਆਹ ਹਵਾਨਾ ਇਹਦਾ ਦੇਖ ਸਕਦੇ ਜੇ ਲਾਗੇ ਤੋਂ।
ਸਤਿ ਸ਼੍ਰੀ ਅਕਾਲ ਜੀ। ਭਾਈ,
ਤੇ ਆਹ ਜੇਰ ਇਹਨੇ ਪ੍ਰੋਪਰ ਪਾਤੀ ਆ। ਕਿੰਨੇ ਕੁ ਚਿਰ ਦੀ ਸੂਈ ਵੀਰ ਜੀ ਇਹ?
ਇਹ ਵੀਰ ਜੀ ਨੂੰ 1.5 ਘੰਟਾ ਸੂਈ ਨੂੰ ਹੋ ਗਿਆ ਜੇ।
ਅੱਛਾ।
ਤੇ ਜੇ ਜਰ ਬੱਚੇ ਨੂੰ ਵੀ ਚੰਗਾਤਾ ਵਧੀਆ, ਵੱਛੀ ਮਗਰ ਬੜੇ ਟੌਪ ਦੀ ਦਿੱਤੀ ਆ ਬੱਚਾ।
ਮਗਰ ਵੱਛੀ ਆ ਹਨਾ?
ਹਾਂਜੀ, ਤੇ ਮੂੰਹਾਂ ਵੀ ਚਾਰ ਦੰਦ ਛਿੱਗੀ ਦੀਆਂ ਦੰਦੀਆਂ ਬਰਾਬਰ ਕਰਨ ਦੀ ਆ। ਦੂਜਾ ਸੂਆ ਜੇ ਐਰਕੀ, ਪਹਿਲੇ ਸੂਏ 17-18 ਲੀਟਰ ਦੁੱਧ ਚਵਾਇਆ ਇਹਨੇ।
ਠੀਕ ਹੈ। ਠੀਕ ਹੈ। ਯਾਰ ਕੀ ਕਿੰਨਾ ਕੁ ਭਰੀ ਜਾਊਗੀ?
ਐਰਕੀ ਵੇਖੋ ਜੀ, ਮੈਂ ਤੇ ਹੈਗੀ ਆ 20 ਤੋਂ ਪਲੱਸ ਹੀ ਕਰਨਾ ਚਾਹੀਦਾ ਦੁੱਧ ਇਹਨੂੰ, ਜਿੱਦਾਂ ਥਾਂ ਤੋਂ ਚੋਣ ਚਾਣ ਲੱਗੀ ਵੱਛੀ ਦੀ।
ਠੀਕ ਹੈ ਜੀ। ਜੇਰ ਹੁਣੇ ਇਹਨੂੰ 4-5 ਮਿੰਟ ਹੀ ਹੋਏ ਆ ਜੇਰ ਪਾਈ ਨੂੰ। ਤੇ ਥਣ ਵੀ ਦੇਖ ਸਕਦੇ, ਚੰਗੇ ਗੈਪ ਤੇ ਥਣ ਆ, ਦੂਰ ਦੂਰ ਜਿਹੜਾ ਥਣ ਆ।
ਵੱਛੀ ਵੀ ਮਗਰ ਨਗੀਨਾ ਹੀ ਜੇ।
ਤੇ ਮਗਰ ਵੱਛੀ ਇੱਕ ਵਾਰੀ ਕਰਿਓ ਗਾਂ ਉਧਰ ਨੂੰ, ਵੱਛੀ ਦਿਖਾ ਦਈਏ ਚੰਗੀ ਤਰ੍ਹਾਂ। ਵੱਛੀ ਮਗਰ ਚੰਗੇ ਟੀਕੇ ਦੀ ਆ। ਕੋਈ ਸਾਂਭਣ ਵਾਲਾ ਖੜੇ ਬੈਠ ਆਪ ਵੀ ਚਲੋ ਸੋਹਣੀ ਆ, ਮਗਰ ਵੱਛੀ ਵੀ ਸੋਹਣੀ ਆ। ਚਲੋ ਤੋਰ ਦੋ ਹਾਂ ਇੱਕ ਵਾਰੀ ਨੂੰ ਫਿਰ।
ਵਾਹ, ਆ ਜਾਓ ਹਰਪ੍ਰੀਤ ਜੀ, ਮੂੰਹ ਵੀ ਦਿਖਾ ਦਿਓ ਇਹਦਾ।
ਦਿਖਾ ਦੇ।
ਆਹ ਵੇਖੋ ਨਿੱਕਾ ਦੰਦ ਦੇਖੋ, ਉਦਾਂ ਹੀ ਸਾਈਡ ਤੇ ਖੜੋਤਾ ਜੀ ਤੇ ਛਿੱਕੀ ਦੇ ਦੰਦ ਬਰਾਬਰ ਕਰਨ ਦੀ ਹੈ।
ਆ ਦੇਖ ਸਕਦੇ ਜੇ, ਤੇ ਛਿੱਗੀ ਦੇ ਬਰਾਬਰ ਕਰਨ ਦੀ ਆ ਜੇ, ਅੱਧ ਜੇ ਆ।
ਸਾਈਡਾਂ ਦਾ ਉਧਰ ਵੀ ਤੇ ਉਧਰ ਵੀ ਰੁਕਿਆ ਜੀ ਦੰਦ।
ਠੀਕ ਹੈ ਜੀ, ਚਲੋ ਬੰਦ।
ਹਾਂਜੀ ਹਾਂਜੀ।
ਛਿੱਗੀ ਦੇ ਬਰਾਬਰ ਦਈ ਆ ਕਰਨ ਤੇ ਸੂਆ ਜਿਹੜਾ ਦੂਸਰਾ ਸੂਈ ਆ, ਤੇ ਆਹ ਮਗਰ ਵੱਛੀ ਵੀ ਆ। ਤੇ ਇਹਦਾ ਮੁੱਲ ਫਿਰ?
ਹਰਪ੍ਰੀਤ ਜੀ ਵੇਖ ਲਓ ਸਾਰੇ ਵੀਰ ਸਿਆਣਿਆਂ, ਮੁੱਲ ਕਰਾਉਣ ਤੇ ਭਾਵੇਂ 90 95 ਕਰਾ ਲਓ,
ਹਾਂਜੀ
ਪਰ ਵੱਛੀ ਜਿਹੜੇ ਨਗੀਨਾ ਆ ਸਪੈਸ਼ਲ ਆ, 75,000 ਦੀ ਦੇ ਦਾਂਗੇ।
ਹਾਂਜੀ, 75,000 ਦੀ।
ਹਾਂਜੀ ਹਾਂਜੀ।
ਕੀ ਕਰਦੀ ਹੈ ਵਿੱਚੋਂ ਛੋਟ ਛਾਟ ਹੋਰ ਕਿੰਨੀ ਕਰਦੀ ਹੈ?
ਕਰਾਂਗੇ, ਕਰਨੀ ਕਿਉਂ ਨਹੀਂ ਜੀ। 5000 ਹੀ ਹੋਰ ਡਾ ਦਨੇ, 70,000 ਦੀ ਦੇ ਦਾਂਗੇ ਜੀ।
ਅਸੀਂ ਵੀ ਕਰਾ ਲਈਏ ਥੋੜੀ ਕੁ।
ਆਉਂਦੀ ਨਹੀਂ ਇਹ ਵੱਛੀ, ਸਪੈਸ਼ਲ ਵੱਛੀ ਇਹਦੇ ਨਾਲ ਦੀਆਂ ਤੁਹਾਨੂੰ ਪਤਾ ਹਰ ਕੋਈ ਬਾਹਰ ਘਰ ਵਾਲੇ ਕੋਈ ਇਹਦੇ ਤੇ ਲੱਖ ਮੰਗੀ ਜਾਂਦੇ ਸਾਰੇ, ਪਰ ਆਪਾਂ ਵੇਚਣਾ ਮਾਲ, ਇਹ ਕਹਿੰਦੇ ਵਿਕਦੇ ਆਉਂਦੇ ਆ।
ਅੱਛਾ
ਸਹੀ ਗੱਲ ਜੇ ਕਿ ਨਹੀਂ?
ਠੀਕ ਹੈ,
ਸੱਚੀ ਗੱਲ ਆ।
ਤੇ ਅਸੀਂ ਵੀ ਕਰਾਈਏ ਥੋੜੀ ਬਹੁਤੀ ਛੋਟ ਫਿਰ।
ਅਸੀਂ ਤਾਂ ਹਰਪ੍ਰੀਤ ਜੀ 5000 ਹੀ ਅਗਲਾ ਡਾਤਾ ਜੇ, 70 ਦੀ ਕਹਿ ਤਾ ਜੇ ਵੀ ਦੇ ਦਾਂਗੇ।
ਤੇ 5000 ਹੀ ਹੋਰ ਡਾ ਦੋ ਫਿਰ, 65 ਦੀ ਜਾਣ ਦੋ।
ਨਹੀਂ ਪੰਜ ਨਹੀਂ, ਚਲੋ 1000 2000 ਤੇ ਡਾ ਦਿੰਦੇ, ਚਲੋ ਕੋਈ ਗੱਲ ਨਹੀਂ। ਬਾਕੀ ਚਲੋ ਜੇ ਤੁਸੀਂ ਕਹਿ ਤਾ ਨਾ, ਵੇਖੋ ਜੀ ਹੁਣ ਜਿਹੜੀਆਂ ਛੋਟੀਆਂ ਵੱਛੀਆਂ ਨੇ ਤੁਹਾਨੂੰ ਪਤਾ ਉਹ ਵੀ 60 65 70 ਦੀਆਂ ਜਾਣਦੀਆਂ ਨੇ।
ਤੁਹਾਡੇ ਕੋਲ ਵੀ ਜੇ 1000 2000 ਡਾਇਆ ਤੇ ਕੀ ਡਾਇਆ।
ਇਹ 20 ਲੀਟਰ ਤੋਂ ਤਾਂ ਵਾਲੀ ਆ, ਆਉਂਦੀ ਨਹੀਂ, ਪਰ ਜੇ ਤੁਸੀਂ ਕਹਿ ਤਾ ਨਾ 65,000 ਦੀ ਇਹ ਵੀ ਦੇ ਦਿਆਂਗੇ ਜੀ।
ਹਾਂਜੀ ਠੀਕ ਹੈ ਜੀ।
ਹਾਂਜੀ, ਕਹਿੰਦੀ ਚੋਣ ਚਾਣ ਵਧੀਆ ਲੱਗੀ ਆ, ਗਰੰਟੀ ਵਾਲੀ ਵਹਿੜ ਆ।
ਬਾਕੀ ਸੋਹਣੀ ਵੈੜ ਆ।
ਹਾਂਜੀ ਹਾਂਜੀ।
ਤੇ ਜਿਹੜੀ
ਇਹ ਵੀ ਸੂਈ ਸਵਾਈ ਜੇ, ਕਾਲੇ ਰੰਗ ਦੀ ਵੱਛੀ ਜੇ, ਠੰਡੀ ਧੀਰੀ ਜੇ।
ਆ ਵੀ ਵੈੜ ਹੁਣ ਸੂਈ ਆ ਗਈ ਆ ਇਹ ਵੀ।
ਸੂਈਆਂ ਸਾਰੀਆਂ ਸੂਈਆਂ ਆਪਣੇ ਕੋਲ ਮਾਲ ਹੈ ਨਾ, ਸੂਆ ਸਵਾਇਆ ਸਾਰਾ।
ਅੱਜ ਗੱਬਣ ਕੋਈ ਵੀ ਨਹੀਂ ਆ ਹਨਾ, ਇੱਕੋ ਗੱਬਣ ਹੀ ਉਹ ਸੂਪੀ ਆ ਹੁਣ।
ਹਾਂ, ਗੱਭਣ ਕੋਈ ਵੀ ਨਹੀਂ ਜੀ ਅੱਜ। ਹਾਂਜੀ, ਇਹ ਵੀ ਵਹਿੜ ਜਿਹੜੀ ਦੂਜਾ ਸੂਆ ਜੇ, ਸੂਈ ਇਹਨਾਂ ਨੂੰ ਕੋਈ 7-8 ਦਿਨ ਹੋ ਗਏ ਜੇ, ਤੇ ਐ ਟਾਈਮ ਠੰਡਾ ਕਰਕੇ 18 16 ਲੀਟਰ ਦੁੱਧ ਦੇ ਤਿਆਰ ਜਿਹੜਾ ਜੇ, ਤਿਆਰ ਆ ਦੁੱਧ 18 19 ਲੀਟਰ ਚਵਾਏਗੀ ਦੁੱਧ।
ਅੱਛਾ ਅੱਛਾ, ਤਿਆਰ ਜਿਹੜਾ। ਇਹ ਕਿੰਨਾ ਕਰੀ ਜਾਊਗੀ ਦੁੱਧ? ਤੋਰ ਦੋ ਫਿਰ ਇਹਨਾਂ ਵੀ।
ਹਾਂਜੀ,
ਇਹ ਜਰਸੀ ਕ੍ਰੋਸ ਚ ਆ, ਕੱਦ ਕਾਠ ਚੰਗਾ।
ਕ੍ਰੋਸ ਕ੍ਰੋਸ ਜਰਸੀ। ਤਾਜ਼ੀਆਂ ਸੂਈਆਂ ਵਹਿੜਾਂ ਨੇ ਸਾਰੀਆਂ ਅੱਜ ਆਪਣੀਆਂ।
ਤੇ ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ।
ਥਣ ਬਹੁਤ ਕਮਾਲ ਦਾ ਵਾ, ਚੋਣ ਚਾਣ ਵੀ ਬਹੁਤ ਵੱਛੀ ਦੀ ਵਧੀਆ ਲੱਗੀ ਹੈ, ਐ ਕਾਲੀ ਚਮਕਦਾਰ।
ਤੇ ਇਹਦੇ ਮਗਰ ਬੱਚਾ ਕੀ ਆ?
ਇਹਦੇ ਮਗਰ ਵੱਛਾ ਜੇ ਵੀਰ ਜੀ।
ਇਹਦੇ ਮਗਰ ਬੱਚਾ ਹੈ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ
ਮੁੱਲ ਵੀਰ ਜੀ ਇਹਦਾ ਭਾਵੇਂ 65 70 ਕਰਾ ਲਓ, 60,000 ਰੁਪਏ ਦੇ ਦਾਂਗੇ ਜੀ।
60 ਚੋਂ ਕਿੰਨਾ ਮਨ ਕਰਦੀ ਹੈ?
3000 ਹੀ ਹੋਰ ਛੱਡ ਦਾਂਗੇ, 57,000 ਦੀ ਦੇ ਦਾਂਗੇ।
3 ਨਾ ਕਰੋ, ਪੂਰਾ 5 ਹੀ ਕਰੋ ਫਿਰ।
ਹਾਂਜੀ ਹਾਂਜੀ। ਹਾਂਜੀ, ਵੱਛੀ ਆਉਂਦੀ ਨੇ ਇਸ ਟਾਈਮ 16 ਲੀਟਰ ਦੁੱਧ ਜਿਹੜਾ ਤਿਆਰ ਆ।
ਅੱਛਾ, ਹਾਂਜੀ,
ਇੱਕ ਤਾਂ ਹੁੰਦਾ ਨਾ ਕਹਿਣ ਦੀ ਗੱਲ, ਬਿਲਕੁਲ ਇਸ ਟਾਈਮ ਠੰਡਾ ਕਰਕੇ ਦੋ ਡੰਗ ਤਿੰਨ ਡੰਗ ਚਵਾਏ ਖੜੇ, ਦੁੱਧ 20 ਲੀਟਰ ਲਾਗੇ ਪਹੁੰਚੇਗੀ ਵੱਛੀ। ਜੇ ਕਹਿ ਤਾ ਤੇ 55,000 ਦੀ ਵੀ ਦੇ ਦਾਂਗੇ ਵੀਰ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆ ਵੀ ਸੂਈ ਸਵਾਈ ਜੀ।
ਇਹ ਵੀ ਸੂਈ ਸਵਾਈ ਜੇ, ਇਹਨੂੰ ਵੀ ਅੱਜ ਤੀਜਾ ਦਿਨ ਸੂਈ ਨੂੰ ਜੇ।
ਬਾਕੀ ਇਹ ਥੋੜੀ ਅਲੱਗ ਜੀ ਆ, ਰੰਗ ਵੀ ਇਹਦਾ ਥੋੜਾ ਅਲੱਗ ਆ।
ਇਹਦੇ ਮਗਰ ਦਾ ਜਵਾਕ ਵੀ ਲੱਗ ਹੀ ਜੇ ਨਗੀਨਾ ਦੇ ਹਿਸਾਬ ਨਾਲ ਵੱਛੀ ਦਾ ਮੁੱਲ ਹੀ ਲਾਂਗੇ ਦੇ ਮਗਰ ਐਡੀ ਇਹਦੇ।
ਠੀਕ ਆ। ਤੇ ਇਹਦੇ ਪੈਰ ਵੀ ਅਲੱਗ ਆ ਬਾਕੀਆਂ ਨਾਲੋਂ, ਸਾਰੀਆਂ ਚੀਜ਼ਾਂ ਮਤਲਬ ਡਿਫਰੈਂਟ ਜਿਹੀ ਚੀਜ਼ ਆ ਗਈ ਹੈ ਇੱਕ ਇਹ। ਤੇ ਆ ਥਣ ਵੀ ਇਹਦੇ ਦੇਖ ਸਕਦੇ ਆ, ਦੇਖ ਸਕਦੇ ਇਹਦਾ ਖਲੋਣ ਦਾ ਤਰੀਕਾ ਥੋੜਾ ਬਾਕੀਆਂ ਨਾਲੋਂ ਅਲੱਗ ਆ।
ਥਣ ਬਹੁਤ ਕਮਾਲ ਦਾ ਲੱਗਾ।
ਬੱਚਾ ਕਿਹੜਾ ਇਹਦਾ?
ਆਹ ਵੇਖੋ ਜੀ, ਵੱਛੀ ਬਹੁਤ ਬਰੀਡ ਦੀ ਇਹਦੇ ਮਗਰ ਵੀ।
ਆਹ ਵੱਛੀ ਜੀ, ਇਹਦੇ ਮਗਰ ਵੀ ਵੱਛੀ ਸੋਹਣੀ ਆ,
ਆਹ ਵੱਛੀ ਜੇ ਕਮਾਲ ਦੀ ਵੱਛੀ ਆ, ਤਿੰਨਾਂ ਦਿਨਾਂ ਦੀ ਵੱਛੀ ਆ ਜੀ।
ਵੱਛੀ ਮਗਰ ਚੰਗੇ ਟੀਕੇ ਦੀ ਆ। ਤੇ ਆਹ ਬੱਚਾ ਜਿਹੜਾ ਹੁਣੇ ਗਾਂ ਤੁਹਾਨੂੰ ਕਾਲੀ ਦਿਖਾਈ ਆ ਉਹਦਾ ਵਾ।
ਹਾਂਜੀ, ਕਾਲੀ ਦਾ ਇਹਦਾ।
ਤੇ ਆਹ ਮੱਝ ਦਾ ਬੱਚਾ ਜਿਹੜੀ ਮੱਝ ਤੁਹਾਨੂੰ ਦਿਖਾਵਾਂਗੇ।
ਹਾਂਜੀ
ਕਿੰਨਾ ਇਹਦੇ ਕੋਲ ਦੁੱਧ ਵਿੱਚ ਜੀ?
ਵੀਰ ਜੀ, ਤੀਜਾ ਦਿਨ ਸੂਈ ਦਾ ਜੇ, ਬੌਲਾ ਜੇ ਬਿਲਕੁਲ ਬੌਲਾ 8 ਲੀਟਰ ਤਿਆਰ ਜੇ ਇਸ ਟਾਈਮ ਦੇ ਥੱਲੇ।
ਅੱਛਾ ਅੱਛਾ।
ਹਾਂਜੀ ਹਾਂਜੀ।
ਤੇ ਇਹ ਕਿੰਨਾ ਕਰੀ ਜਾਊਗੀ?
ਦੁੱਧ 14 ਲੀਟਰ, 13 14 15 ਲੀਟਰ ਚਵਾਏਗੀ ਇਹ ਵੀ। ਹਾਂਜੀ।
ਤੋਰ ਦੋ ਫਿਰ ਇਹਨਾਂ ਨੂੰ। ਇਹਦੇ ਮਗਰ ਵੀ ਵੱਛੀ ਸੋਹਣੀ ਆ।
ਹੁਣ ਤਾਂ ਨਹੀਂ ਆਉਂਦੀਆਂ, ਪਹਿਲੇ ਆਉਂਦੇ ਹੁੰਦੇ ਸੀ ਨਾ ਸਾਧੂ ਜਿਹੇ ਲੈ ਕੇ ਇਦਾਂ ਦੀ। ਕੀ ਉਹਨਾਂ ਨੂੰ ਕਹਿੰਦੇ ਆ, ਗਊਸ਼ਾਲੇ ਵਾਲੇ।
ਬਾਕੀ ਇਹ ਆ ਵੀ ਚਲੋ ਘਰ ਵਰਤਣ ਲਈ ਦੁੱਧ ਚੰਗਾ ਹੈ,
ਇਹਦਾ ਦੁੱਧ ਵੀ ਮੱਝਾਂ ਵਰਗਾ ਚਿੱਟਾ ਦੁੱਧ ਜੇ ਬਿਲਕੁਲ ਜੀ। ਹਾਂਜੀ ਹਾਂਜੀ। ਬਾਕੀ ਚੋਣ ਚਾਣ ਬਹੁਤ ਵਧੀਆ ਲੱਗੀ ਹੈ, ਥਣ ਵੀ ਚੰਗਾ ਲੱਗਾ ਜੇ ਕਮਾਲ ਦਾ।
ਤੇ ਬਾਕੀ ਇਹ ਵੀ ਥਣ ਵੀ ਚੰਗਾ ਲੱਗਾ ਹਨਾ। ਤੇ ਇਹਦਾ ਮੁੱਲ ਫਿਰ?
ਵੀਰ ਜੀ ਹਿਸਾਬ ਦਾ ਹੀ ਤੇ ਮੁੱਲ ਅੱਜ ਇਹਦਾ ਨਹੀਂ, ਮੁੱਲ ਵੱਛੀ ਦਾ ਹੀ ਜਿੰਨਾ ਕਰਾਂਗੇ ਇਹਨਾਂ ਦੀ ਵੱਛੀ ਵੇਚ ਲੈ ਕੋਈ 6 ਮਹੀਨੇ ਠਹਿਰ ਕੇ ਨਾ।
ਠੀਕ ਆ।
ਹਾਂਜੀ ਹਾਂਜੀ। ਤੇ ਮੁੱਲ ਕਰਾਉਣ ਨੂੰ ਇਹਦਾ ਵੀ 65 ਕਰਾ ਲਓ, 60 ਕਰਾ ਲਓ, 55 ਕਰਾ ਲਓ, 50,000 ਦੀ ਦੇ ਦਾਂਗੇ ਜੀ, 50 ਦੀ ਦੇ ਦਾਂਗੇ।
ਅੱਛਾ, 50,000 ਦੀ। ਕਿੰਨੀ ਛੋਟ ਕਰਨੀ? ਆਪ ਹੀ ਜੱਸ ਨੂੰ ਕਰਨੀ ਤੁਸੀਂ।
ਜੱਸ ਨੂੰ 3000 ਹੀ ਛੱਡ ਦਾਂਗੇ, 47,000 ਦੀ ਦੇ ਦਾਂਗੇ।
ਅੱਛਾ, 47 ਦੀ।
ਬਾਕੀ ਵੀਰ ਕੋਈ ਫੋਨ ਲਾਏ ਹੋ ਸਕਦਾ ਹੋਰ ਵੀ ਮਾਣ ਤਾਨ ਕਰਾਂਗੇ, ਮੋੜਦੇ ਨਹੀਂ ਵੀਰ ਕਿਸੇ ਨੂੰ ਖਾਲੀ।
ਅੱਛਾ,
ਹਾਂਜੀ।
ਠੀਕ ਹੈ। ਤੇ ਹੁਣ
ਇਹ ਬੱਚੇ ਤੋਂ ਬਗੈਰ ਆ ਗਈ ਜੇ ਤੋਕੜ।
ਠੀਕ ਹੈ, ਇਹਦੇ ਕੋਲ ਕਿੰਨਾ ਦੁੱਧ?
ਇਹਦੇ ਕੋਲ ਇਸ ਟਾਈਮ 4 ਲੀਟਰ ਦੁੱਧ ਜੇ, 4 ਹੋ ਜੇ 5 ਹੋ ਜੇ। ਤੇ ਇਹ ਬਣੀ ਵੀ ਗਾਂ ਹੈਗੀ ਜੇ, ਬਣੀ ਨੂੰ ਅੱਜ 15 ਦਿਨ ਹੋ ਗਏ ਜੇ ਇਹਨੂੰ।
ਅੱਛਾ, ਆ ਥਣ ਦੇ ਵੀ ਦੇਖ ਸਕਦੇ। ਚਲੋ ਤੋਰ ਦੋ।
ਹਾਂਜੀ, ਠੰਡੀ ਧੀਰੀ ਜਰਸੀ ਹੈ, ਚਾਹ ਪਾਣੀ ਦਾ ਵਧੀਆ ਸਾਰੀ ਜਾਏਗੀ।
ਇਹ ਆ ਵੀ ਚਲੋ ਕਿਸੇ ਦਾ ਚਾਹ ਪਾਣੀ ਦਾ ਇਹਨੇ ਸਾਰੀ ਜਾਣਾ ਆ, ਸਿਆਲ ਸਿਆਲ ਇਹਨੇ ਕੱਢ ਜਾਣੇ ਸਾਰੇ, ਤੇ ਦੁੱਧ ਵੀ ਸੰਘਣਾ।
ਇਹ ਠੰਡੀ ਧੀਰੀ ਵੈੜ ਜੇ ਵੀਰ ਜੀ।
ਤੇ ਇਹਦਾ ਮੁੱਲ ਫਿਰ?
ਇਹ ਵੀਰ ਜੀ, ਇਹਦਾ ਹਿਸਾਬ ਨਾਲ 2-3 ਮਹੀਨੇ ਦਾ ਮੁੱਲ ਦੁੱਧ ਦਾ ਹੀ ਨਹੀਂ ਆ।
ਅੱਛਾ।
4 ਲੀਟਰ ਵਾਲੇ 200 ਰੁਪਏ ਦਾ ਦੁੱਧ ਆ ਰੋਜ਼ ਦਾ।
ਹਾਂਜੀ।
ਹਾਂਜੀ, ਤੇ 2 ਮਹੀਨਿਆਂ 'ਚ।
2 ਮਹੀਨੇ 'ਚ ਪੂਰੇ ਕਰ ਦੇਣੇ ਪੈਸੇ?
2 ਮਹੀਨੇ ਪੂਰੇ ਹੋ ਜਾਣੇ।
ਕਿੰਨੇ ਦੀ ਦੇਣੀ ਹੈ?
ਮੈਂ ਤੁਹਾਨੂੰ ਕਹਿ ਤਾ ਮਹੀਨੇ ਦਾ ਦੁੱਧ 6 ਦਾ, ਦੋ ਦਾ 12,000 ਦਾ। ਤੇ 12,000 ਦੀ ਇਹ ਦੇ ਦਾਂਗੇ ਆਪਾਂ, ਇਹਦਾ ਮੁੱਲ ਨਹੀਂ ਕਰਨਾ ਹੈਗਾ।
ਅੱਛਾ। ਠੀਕ ਹੈ। ਅੱਛਾ, 12,000 ਦੀ ਦੇ ਦੇਣੀ।
ਹਾਂਜੀ, 12,000 ਰੁਪਏ ਦੀ ਦਾਂਗੇ। ਤੇ ਵੱਛੀ ਗਾਂ ਬਣੀ ਵੀ ਹੈਗੀ ਜੱਜ ਨੂੰ 15 ਦਿਨ ਟੀਕਾ ਲੱਗੇ ਨੂੰ ਹੋ ਜੇ, ਗਰੰਟੀ ਨਾਲ ਨਿਕਲੇਗੀ ਵੈੜ। ਬਾਕੀ ਆਪਾਂ ਚੱਕ ਪਾਸ ਨਹੀਂ, ਆਪਾਂ ਖਾਲੀ ਕਰਕੇ ਦਾਂਗੇ।
ਠੀਕ ਹੈ।
ਤੇ ਬਾਕੀ ਇਹ ਠੰਡੀ ਧੀਰੀ ਆ, ਕੋਈ ਇਹਨੂੰ ਪਹਾੜ ਦੀ ਲੋੜ ਨਹੀਂ ਨਾ ਕਰ ਮਾਰੀਏ, ਜਦੋਂ ਮਰਜ਼ੀ ਬਾਹਰ ਖੋਲੇ, ਜਿੱਦਾਂ ਮਰਜ਼ੀ ਤੈਨੂੰ ਹੱਸ ਲਾ, ਕੋਈ ਰੱਸੀ ਨਹੀਂ ਪਾਉਣੀ ਇੱਦਾਂ ਹੀ ਚੋਲੇ।
ਠੀਕ ਹੈ। ਬਾਕੀ ਵੀਡੀਓ ਤੇ ਆਪਣੀ ਪੂਰੀ ਹੋ ਚੱਲੀ ਜੇ, ਆਫਰ ਵਾਲੀ ਗੱਲ ਤੁਸੀਂ ਸ਼ੁਰੂ 'ਚ ਕੀਤੀ ਸੀ, ਅਜੇ ਤੱਕ ਹੋਈ ਨਹੀਂ ਕੋਈ ਗੱਲ।
ਉਹ ਵੀ ਦਿਖਾਉਂਦੇ ਆ, ਹੁਣ ਆਫਰ ਵਾਲੇ ਬੰਨੇ ਹੀ ਚੱਲੇ ਆ ਵੀਰ ਜੀ। ਆਓ ਪਹਿਲਾਂ ਮੈਂ ਇੱਕ ਵਿਖਾਈਏ ਪਹਿਲਾਂ, ਫਿਰ ਆਫਰ ਵੀ ਦੱਸਦੇ ਆ।
ਅੱਛਾ। ਠੀਕ ਹੈ।
ਹਾਂਜੀ, ਆਹ ਵੀ ਮੱਝ ਸੂਈ ਸਵਾਈ ਜੇ, ਤੀਜਾ ਸੂਆ ਜੇ।
ਅੱਛਾ ਜੀ।
ਤੇ 12 ਲੀਟਰ ਦੁੱਧ ਇਸ ਲਈ ਤਿਆਰ ਜੇ, ਤਿਆਰ ਆ ਮੌਕੇ ਤੇ ਕਾਹਦਾ ਗਰੰਟੀ ਵਾਲਾ ਦੁੱਧ ਆ ਜੀ, ਚੋ ਚਵਾਏ ਖੜੇ ਤੁਸੀਂ।
ਤਿਆਰ ਮੌਕੇ ਤੇ? ਅੱਛਾ।
ਹਾਂਜੀ ਹਾਂਜੀ, ਖਾਈਏ ਥੋੜ੍ਹੀ।
ਠੀਕ ਹੈ। ਤੇ ਆਹ ਥਣ ਵੀ ਇਹਦੇ ਲਾਗੇ ਤਾਂ ਦੇਖ ਸਕਦੇ ਜੇ। ਇਹ ਆ ਵੀ ਸਿਰ ਜ਼ਰੂਰ ਥੋੜਾ ਜਿਹਾ ਖੁੱਲਾ ਆ, ਸਿੰਗ ਥੋੜਾ ਜਿਹਾ ਖੁੱਲਾ ਆ, ਮਗਰ ਕੱਟੀ ਆ ਇਹਦੇ।
ਮਗਰ ਉਹ ਇਹਦੇ ਜਵਾਕ ਜੇ, ਕੱਟੀ ਜੇ ਮਗਰ, ਸਿਰ ਥੋੜਾ ਜਿਹਾ ਖੁੱਲਾ ਆ ਬਾਕੀ।
ਲੈ ਜਾ ਤੋਰ ਦੋ ਫਿਰ। ਤੇ ਆ ਥਣ ਦੇਖ ਸਕਦੇ।
ਚੋਣ ਚਾਣ ਬਹੁਤ ਵਧੀਆ ਲੱਗੀ ਮੈਂ ਦੀ ਨਾ।
ਤੇ ਕਿੰਨਾ ਫਿਰ ਇਹਦਾ ਮੁੱਲ?
ਵੀਰ ਜੀ ਵੇਖੋ, 12 ਲੀਟਰ ਦੁੱਧ ਤਿਆਰ ਆ, ਜਿਹੜਾ ਕੰਡੇ ਵਾਲਾ ਤੁਸੀਂ 11 ਲੀਟਰ ਪੱਕਾ ਦੁੱਧ ਆ, 11 ਤੋਂ ਪਲੱਸ ਹੀ ਹੋਏਗਾ, ਘੱਟ ਨਹੀਂ ਹੋਏਗਾ।
ਹਾਂਜੀ। ਠੀਕ ਆ।
ਇੱਥੇ ਆਪਣਾ ਦੋ ਡੰਗ ਤਿੰਨ ਡੰਗ ਚਵਾ ਕੇ ਕੋਈ ਵੀਰ ਖੜੇ। ਤੇ ਮੁੱਲ ਕਰੋ ਇਹਦਾ 85 90 ਕਰਾ ਲਓ, 80,000 ਦੀ ਦੇ ਦਾਂਗੇ ਵੀਰ ਜੀ।
80,000 ਦੀ?
ਹਾਂਜੀ ਹਾਂਜੀ,
ਤੇ ਇਹ ਕਿਹੋ ਜਿਹਾ ਆਫਰ ਜੇ?
ਆਫਰ ਵੀ ਦਾਂਗੇ, ਮਾਣ ਕਰੀਏ ਹੋਰ ਚੋਂ ਵੀ ਕਰਨੇ ਤੁਹਾਡਾ।
ਆਪ ਕਰੋ, ਆਪ ਹੀ ਸਾਰੀ ਗੱਲ ਕਰਨੀ, ਤੁਸੀਂ ਕੀ ਕਰਦੇ ਕਿ।
ਇਹ 75,000 ਰੁਪਏ ਦੀ ਹਾਂ ਨਾ ਦੇ ਦਾਂਗੇ ਮੱਝ, ਪਰ ਜਿਹੜਾ ਆਫਰ ਹੈ ਉਹ ਤੁਹਾਨੂੰ ਦੱਸ ਦਿੰਨੇ ਆ।
ਅੱਛਾ। ਠੀਕ ਹੈ।
ਆਫਰ 25,000 ਰੁਪਏ ਦਾ ਆਫਰ ਦਾਂਗੇ, 1000 ਦਾ ਨਹੀਂ, 2 ਦਾ ਨਹੀਂ ਦਾਂਗੇ।
ਅੱਛਾ।
75,000 ਦੀ ਮੈਂ ਆ, 50,000 ਰੁਪਏ ਦੀ ਦਾਂਗੇ।
ਹਾਂਜੀ। ਅੱਛਾ।
ਤੇ ਗਰੰਟੀ ਵਾਲੀ। ਪਿਛਲੀ ਵਾਰੀ ਮੱਝਾਂ ਦੋ ਆਪਾਂ ਵੇਚੀਆਂ ਸੀ, ਵੀਡੀਓ ਪਾਈਆਂ, ਇੱਕ ਦਾ 24,000, ਇੱਕ ਦਾ 26,000 ਰੁਪਈਆ ਮੁੱਲ
ਹਾਂਜੀ। ਉਹ ਤੇ ਚਲੋ ਉੱਧਰੋਂ ਛਡਾਈਆਂ ਨੇ, ਤੁਸੀਂ ਦੱਸਿਆ ਸੀ ਵੀ ਆਪਾਂ।
ਛਡਾਈਆਂ। ਪਰ ਕਈ ਵੀਰ ਸਮਝਦੇ ਕਿ ਉਹ ਚ ਨੁਕਸ ਨਾ ਹੋਣੀਆਂ, ਇੰਨੀਆਂ ਸਸਤੀਆਂ ਨੇ।
ਤੇ ਕਈਆਂ ਵੀਰਾਂ ਨੇ ਇਹ ਵੀ ਸੋਚਣਾ ਵੀ ਜੇ ਕਿਸੇ ਨੂੰ ਨੁਕਸ ਨਾ ਹੋਏ ਵੀ ਜਿਹੜੀ ਇੰਨੀ ਸਸਤੀ ਮੈਂਹ ਮਿਲਣ ਡਈ ਆ, ਮੈਂ 75,000 ਦੀ ਆ, ਪਰ ਆਪਾਂ ਇੱਕ ਆਫਰ ਹੀ 25,000 ਲਾਇਆ, ਗਰੰਟੀ ਵਾਲੀ ਮੈਂਹ ਆ।
ਹਾਂਜੀ। ਹਾਂਜੀ। ਕਈ ਵਾਰੀ ਪਿੱਛੋਂ ਹਿਸਾਬ ਨਾਲ ਮਿਲਿਆ ਹੁੰਦਾ ਵਾ।
ਹਿਸਾਬ ਨਾਲ ਮਿਲਿਆ ਤੇ ਆਪਾਂ ਉਸੇ ਭਾਅ ਨਾਲ ਦੇ ਦੇਣੀ ਆ।
ਹਾਂਜੀ ਹਾਂਜੀ।
ਜੇ ਵੀਰ ਕਿਸੇ ਨੂੰ ਕੋਈ ਸ਼ੱਕ ਹੋਏਗਾ, ਬਿਨਾਂ 4 ਦਿਨ ਰੱਖ ਕੇ ਪੈਸੇ ਫੇਰ ਪਾਏ ਸਾਡੇ ਖਾਤੇ 'ਚ।
ਤੇ ਆ ਚੋ ਕੇ ਇੱਥੋਂ ਖੜੇ।
ਇੱਥੋਂ ਚੋ ਕੇ ਘਰ ਦੀ ਵੀ ਗਰੰਟੀ ਦੇ ਦਾਂਗੇ ਆਪਾਂ, ਘਰ 'ਚ ਪੂਰਾ ਦੁੱਧ ਹੋਏਗਾ ਫੇਰ ਪੈਸੇ ਪਾਏ, ਇਹ ਤੋਂ ਵੱਡੀ ਤੇ ਨਹੀਂ ਗੱਲ ਕੋਈ।
ਅੱਛਾ।
ਪਰ ਆਪਾਂ ਮਾਣ ਕਰਤਾ ਵੀ ਅੱਜ ਕਹਿਤਾ ਨਾ 25,000 ਦਾ ਆਫਰ ਤੇ ਪੂਰਾ ਆਫਰ ਦੇ ਦੇਣਾ ਆ।
ਠੀਕ ਹੈ। ਠੀਕ ਹੈ। ਤੇ 11-12 ਲੀਟਰ ਦੁੱਧ ਚਵਾ ਦੇਣਾ।
ਹਾਂਜੀ, ਗਰੰਟੀ ਵਾਲਾ ਤੇ ਦਾਂਗੇ 50,000 'ਚ, ਚੀਜ਼ 75,000 ਦੀ ਆ, ਦਾਂਗੇ 50,000।
50,000 ਦੇ। ਅੱਛਾ।
ਜਿਹੜੀ ਗੱਲ ਹੋ ਗਈ, ਫੋਨ ਜਿਹਦਾ ਵੀਰ ਦਾ ਪਹਿਲਾਂ ਆ ਗਿਆ ਫਿਰ ਉਹਦੀ ਹਾਂ ਹੋ ਜਾਣੀ ਆ। ਫਿਰ ਬਾਅਦ ਚ ਕਈ ਵੀਰ ਫੋਨ ਕਰਦੇ ਰਹਿੰਦੇ, ਮੇਰੇ ਕੋਲ 55 ਲੈ ਲਾ, 60 ਲੈ ਲਾ, ਫਿਰ ਉਹਦੀ ਚੀਜ਼ ਆ ਜਿੰਨੇ ਨਫਾ ਲੈਣਾ, ਜਿਹਦੀ ਕਿਸਮਤ 'ਚ ਆ ਗਈ ਉਹਦੇ 'ਚ ਚਲ ਜਾਣੀ ਜੇ।
ਅੱਛਾ। ਜਿੰਨੇ ਪਹਿਲਾਂ ਫੋਨ ਕਰਤਾ ਤੇ ਉਹਦੇ।
ਆਹ ਕਾਦਰ ਜੀ, ਹਾਂਜੀ, ਬਾਕੀ ਆ ਵੀ ਆਪਣਾ ਸੱਜਣ ਮਿੱਤਰ ਆ।
ਠੀਕ ਹੈ। ਇਹ ਭਾਜੀ ਹੋਣੀ ਕੌਣ ਜੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਨਪੁਰੀ ਡੇਅਰੀ ਫਾਰਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਇਹ ਵਧੀਆ ਚੈਨਲ,
ਤੇ ਬਹੁਤ ਹੀ ਸਾਡੇ ਸਤਿਕਾਰਯੋਗ ਭਰਾ ਨੇ, ਕੀ ਨਾਮ ਇਹਨਾਂ ਦਾ?
ਹਰਪ੍ਰੀਤ ਸਿੰਘ ਵਧੀਆ ਚੈਨਲ,
ਹਰਪ੍ਰੀਤ ਸਿੰਘ ਜੀ। ਬਹੁਤ ਵਧੀਆ ਚੈਨਲ ਨੇ ਤੇ ਬਹੁਤ ਵੱਡਾ ਉਪਰਾਲਾ ਕੀਤਾ ਜਿਹੜੇ ਕਿਸਾਨ ਭਰਾਵਾਂ ਦੇ ਨਾਲ ਸਾਨੂੰ ਜੋੜਦੇ ਆ। ਤੇ ਅੱਜ ਸਾਡੇ ਭਰਾ ਨੇ ਵੱਡਾ ਦਿਲ ਕੱਢ ਕੇ ਆਫਰ ਕਰਤੀ 25,000 ਰੁਪਏ ਦੀ। ਜਿਹੜਾ ਪਹਿਲਾ ਫੋਨ ਕਰੇਗਾ ਉਹਨੂੰ 25,000 ਦੀ ਆਫਰ ਮਿਲੇਗੀ।
ਉਹਨੂੰ
ਆਪਣਾ ਮੋਬਾਈਲ ਫੋਨ ਹੁਣ ਨੰਬਰ ਲਾਉਣੇ ਸਟਾਰਟ ਕਰ ਦੋ ਤੇ ਜਿਹਦੀ ਵੀ ਕਿਸਮਤ ਦੇ ਵਿੱਚ ਅੱਜ ਲਾਟਰੀ ਖੁੱਲ ਗਈ, ਖੁੱਲ ਗਈ। ਮੈਂਹ ਬਹੁਤ ਸੋਹਣੀ ਆ, ਗਰੰਟੀ ਵਾਲੀ ਮੈਂਹ ਆ ਤੇ ਘਰ ਜਾ ਕੇ ਚੋ ਕੇ ਤਸੱਲੀ ਕਰਕੇ ਕੋਈ 4 ਦਿਨ ਸਾਡੇ ਖਾਤੇ 'ਚ ਬਾਅਦ 'ਚ ਵੀ ਪੈਸੇ ਪਾ ਸਕਦਾ।
ਗਰੰਟੀ ਵਾਲੀ ਜੀ
ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪਾ ਸਕਦਾ ਜੀ।
ਤੇ ਭਰਾ ਦੇ ਤੇ ਸਾਡੇ ਮਾਨਪੁਰੀ ਡੇਅਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ ਨੰਬਰ ਸਾਡਾ ਭਰਾ ਦੱਸ ਦਿੰਦਾ ਤੁਹਾਨੂੰ।
ਸਾਡਾ ਵਧੀਆ ਚੈਨਲ ਨੂੰ ਵੀ ਥੋੜਾ ਜਿਹਾ
ਠੀਕ ਹੈ ਜੀ।
ਨੰਬਰ ਆਪਣਾ ਅੱਗੇ ਦੱਸਤਾ ਜੀ ਆਪਾਂ। ਬਾਕੀ
ਮਾਨਪੁਰੀ ਡੇਅਰੀ ਫਾਰਮ ਜਿਹੜਾ ਵੀਰ ਜੀ ਹੁਣਾਂ ਦਾ ਵਾ, ਇੱਥੋਂ ਦਾ ਫਾਰਮ ਦਾ ਨਾਮ ਜਿਹੜਾ ਕਿਸੇ ਨੇ ਪੁੱਛ ਕੇ ਆਉਣਾ ਹੋਵੇ ਤੇ ਮਾਨਪੁਰੀ ਡੇਅਰੀ ਫਾਰਮ ਚੱਲਦਾ ਤੁਹਾਡਾ, ਹਨਾ?
ਆਪਣਾ ਚੈਨਲ ਆ, ਆ ਸਕਦੇ ਆ ਜੀ। ਹਾਂਜੀ, ਬਾਕੀ ਵਧੀਆ ਚੈਨਲ ਨੂੰ ਵੀ ਬਹੁਤ ਵੀਰ ਪਿਆਰ ਬਖਸ਼ਿਆ, ਇੱਥੇ ਸਾਡੀ ਵੀ ਜਾਣ ਪਹਿਚਾਣ ਬਣੀ ਆ। ਜਿਹੜੇ ਵੀਰ ਇਹ ਚੈਨਲ ਨੂੰ ਵੇਖਦੇ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ।
ਓਕੇ ਜੀ।
ਤੇ ਬਾਕੀ ਇਹ ਆ ਵੀ ਇੱਥੋਂ ਆਓ, ਆਪਣੀ ਤਸੱਲੀ ਕਰਕੇ ਵੇਚ ਚਾ ਕੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਛੋੜਨਾ।